ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਮਿਲੀ ਵੱਡੀ ਤੇ ਪਹਿਲੀ ਜਿੱਤ। ਅਕਾਲੀ ਦਲ ਨੇ ਤਿੰਨ ਪ੍ਰਮੁੱਖ ਪਾਰਟੀਆਂ ਦੇ ਉਮੀਦਵਾਰਾਂ ਨੂੰ ਪਛਾੜਦਿਆਂ ਹੋਇਆਂ ਇਹ ਜਿੱਤ ਦਰਜ ਕੀਤੀ ਏ, ਜੋ ਇਸ ਹਲਕੇ ਦੇ ਵਿੱਚ ਅਕਾਲੀ ਵਰਕਰਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਏ। ਸੁਖਬੀਰ ਸਿੰਘ ਬਾਦਲ ਨੇ ਵਧਾਈ ਦਿੱਤੀ ਏ, ਜੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਮੁੱਢ ਬੱਝ ਗਿਆ ਹੈ ਅਕਾਲੀ ਦਲ ਦੀ ਇਸ ਸੀਟ ਦੇ ਉੱਪਰ ਜਿੱਤ ਹੋਣ ਨਾਲ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ ਨਾਲ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਚੌਦਾਂ ਨਵੰਬਰ ਨੂੰ ਵੋ ਚੌਦਾਂ ਦਸੰਬਰ ਨੂੰ VOTING ਹੋਣੀ ਹੈ ਤੇ ਸਤਾਰਾਂ ਦਸੰਬਰ ਨੂੰ ਇਸ ਦੇ ਨਤੀਜੇ ਐਲਾਨੇ ਜਾਣੇ ਨੇ। ਉਸ ਤੋਂ ਪਹਿਲਾਂ ਜੋ ਨਾਮਜ਼ਦਗੀਆਂ ਪੱਤਰ ਭਰਨ ਦਾ ਆਖਰੀ ਦਿਨ ਜੋ ਚਾਰ ਦਸੰਬਰ ਸੀ, ਅਕਾਲੀ ਦਲ ਦੇ ਉਮੀਦਵਾਰਾਂ ਨੂੰ ਨਾਮਜ਼ਦਗੀਆਂ ਪੱਤਰ ਭਰਨ ਤੋਂ ਰੋਕਿਆ ਗਿਆ। ਅਕਾਲੀ ਦਲ ਦੇ ਉਮੀਦਵਾਰਾਂ ਨੂੰ ਸੈਂਟਰਾਂ ਤੱਕ ਜਾਣ ਤੋਂ ਰੋਕਿਆ ਗਿਆ। ਜੋ ਕੱਲ੍ਹ ਪਟਿਆਲਾ ਦੇ ਐਸਐਸਪੀ ਦੀ ਇੱਕ ਆਡੀਓ ਵਾਇਰਲ ਹੋਈ, ਉਸ ਐਸਐਸਪੀ ਨੇ ਆਪਣੇ ਅਧਿਕਾਰੀਆਂ ਨੂੰ ਹੁਕਮ ਦਿੱਤੇ ਕਿ ਸੈਂਟਰਾਂ ਦੇ ਵਿੱਚ ਅਕਾਲੀ ਦਲ ਦੇ ਉਮੀਦਵਾਰ ਨਹੀਂ ਪਹੁੰਚਣੇ ਚਾਹੀਦੇ, ਜਿਸ ਨੂੰ ਲੈ ਕੇ ਪੂਰੀ ਤਰ੍ਹਾਂ ਹੜਕੰਪ ਮਚਿਆ ਹੋਇਆ। ਸੁਖਬੀਰ ਸਿੰਘ ਬਾਦਲ ਖੁਦ ਪਟਿਆਲੇ ਵਿੱਚ ਜਾ ਕੇ ਉਹਨਾਂ ਨੇ ਉਮੀਦਵਾਰਾਂ ਦੇ ਕਾਗਜ਼ ਭਰਵਾਏ ਔਰ ਐਸਐਸਪੀ ਨੂੰ ਚੈਲੰਜ ਕੀਤਾ ਕਿ ਉਸ ਨੂੰ ਜੇਲ੍ਹ ਭੇਜ ਕੇ ਛੱਡਾਂਗੇ। ਉਹਨਾਂ ਦੇ ਨਾਲ ਜਿਹੜੇ ਜ਼ਿੰਮੇਵਾਰ ਹੋਰ ਅਧਿਕਾਰੀ ਨੇ, ਉਹਨਾਂ ਦੀ ਸ਼ਿਕਾਇਤ ਲੈ ਕੇ ਚੰਡੀਗੜ੍ਹ ਮੁੱਖ ਰਾਜ ਚੋਣ ਕਮਿਸ਼ਨ ਦੇ ਕੋਲ ਵੀ ਪਹੁੰਚੇ। ਪਰ ਉਸ ਤੋਂ ਬਾਅਦ ਜਿਵੇਂ ਅਕਾਲੀ ਦਲਾਂ ਦੇ ਨਾਮਜ਼ਦਗੀਆਂ ਪੱਤਰ ਭਰੇ ਗਏ ਤਾਂ ਉਸ ਤੋਂ ਬਾਅਦ ਰੱਦ ਹੋਏ ਨਾਮਜ਼ਦਗੀਆਂ ਪੱਤਰ ਵੀ ਅਕਾਲੀ ਦਲ ਪਾਰਟੀ ਦੇ ਬਹੁਤ ਸਾਰੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕੀਤੇ ਗਏ। ਪੂਰੀ ਰਾਤ ਇਹ ਮਾਮਲਾ ਚੱਲਦਾ ਰਿਹਾ, ਪਰ ਅੱਜ ਜੋ ਇੱਕ ਹਲਕੇ ਦੇ ਵਿੱਚ ਅਕਾਲੀ ਦਲਾਂ ਦੇ ਪੱਤਰ ਨਾਮਜ਼ਦਗੀ ਸਹੀ ਪਾਏ ਗਏ ਔਰ ਉਹਨਾਂ ਨੇ ਜਿੱਤ ਦਰਜ ਕਰ ਲਈ। ਸੋ ਅਕਾਲੀ ਦਲ ਪਾਰਟੀ ਦੀ ਇਹ ਪਹਿਲੀ ਜਿੱਤ ਹੋਣ ਨਾਲ ਸਾਰੀਆਂ ਪ੍ਰਮੁੱਖ ਪਾਰਟੀਆਂ ਜਿਨ੍ਹਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ। ਹਲਕਾ ਖਡੂਰ ਸਾਹਿਬ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਪਹਿਲੀ ਤੇ ਵੱਡੀ ਜਿੱਤ ਮਿਲੀ ਏ, ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਕਾਲੀ ਦਲ ਨੇ ਹਲਕਾ ਖਡੂਰ ਸਾਹਿਬ ਤੋਂ ਪਛਾੜ ਦਿੱਤੀਆਂ ਨੇ ਸਾਰੀਆਂ ਪਾਰਟੀਆਂ। ਸੋ ਦੱਸ ਦਈਏ ਕਿ ਬਲਾਕ ਸੰਮਤੀ ਜ਼ੋਨ ਬਾਹਮਣਾ ਤੋਂ ਅਕਾਲੀ ਦਲ ਦੇ ਉਮੀਦਵਾਰ ਜੋ ਰਿਜ਼ਰਵ ਹਲਕਾ ਸੀ, ਬਿਨਾਂ ਮੁਕਾਬਲਾ ਜਿਸ ਨੇ ਚੋਣ ਜਿੱਤੀ ਏ। ਸੋ ਸੀਨੀਅਰ ਅਕਾਲੀ ਆਗੂ ਗੁਰਸੇਵਕ ਸਿੰਘ ਸ਼ੇਖ ਦੀ ਅਗਵਾਈ ਦੇ ਹੇਠ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਵੱਡੀ ਜਿੱਤ ਨਸੀਬ ਹੋਈ ਏ, ਜੋ ਕਿ ਚੌਦਾਂ ਦਸੰਬਰ ਨੂੰ VOTING ਅਤੇ ਸਤਾਰਾਂ ਦਸੰਬਰ ਨੂੰ ਵੋਟਾਂ ਦੀ ਗਿਣਤੀ ਹੋਵੇਗੀ। ਉਸ ਦੇ ਨਾਲ ਹੀ ਈਵੀਐਮ ਦੀ ਥਾਂ ਤੇ ਬੈਲਟ ਪੇਪਰ ਬਾਕਸ ਰਾਹੀਂ ਇਹ ਵੋਟਾਂ ਕਰਵਾਉਣ ਦਾ ਐਲਾਨ ਕੀਤਾ ਗਿਆ ਤੇ ਪੰਜਾਹ ਫੀਸਦੀ ਸੀਟਾਂ ਔਰਤਾਂ ਲਈ ਰਾਖਵੀਆਂ ਰੱਖੀਆਂ ਗਈਆਂ ਹਨ। ਦੱਸ ਦਈਏ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਜੋ ਸਤਾਰਾਂ ਸੌ ਪੱਚੀ ਨਾਮਜ਼ਦਗੀਆਂ ਯੋਗ ਪਾਈਆਂ ਗਈਆਂ ਹਨ, ਜਦਕਿ ਇੱਕ ਸੌ ਚਾਲੀ ਨਾਮਜ਼ਦਗੀਆਂ ਰੱਦ ਕੀਤੀਆਂ ਗਈਆਂ ਹਨ। ਜ਼ਿਲ੍ਹਾ ਪ੍ਰੀਸ਼ਦ ਦੀਆਂ ਕੁੱਲ ਇੱਕ ਹਜ਼ਾਰ ਅੱਠ ਸੌ ਪੈਂਹਠ ਨਾਮਜ਼ਦਗੀਆਂ ਭਰੀਆਂ ਗਈਆਂ ਸੀ। ਇਸ ਤੋਂ ਇਲਾਵਾ ਪੰਚਾਇਤ ਸਮਿਤੀ ਦੀਆਂ ਗਿਆਰਾਂ ਹਜ਼ਾਰ ਉਣਾਨਵੇਂ ਨਾਮਜ਼ਦਗੀਆਂ ਯੋਗ ਪਾਈਆਂ ਗਈਆਂ ਹਨ ਪੂਰੇ ਪੰਜਾਬ ਵਿੱਚ, ਜਦੋਂ ਕਿ ਬਾਰਾਂ ਹਜ਼ਾਰ ਪੈਂਹਠ ਨਾਮਜ਼ਦਗੀਆਂ ਰੱਦ ਹੋਈਆਂ ਨੇ। ਪੰਚਾਇਤ ਸੰਮਤੀ ਲਈ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਚੁਰੰਜਾ ਨਾਮਜ਼ਦਗੀਆਂ ਭਰੀਆਂ ਗਈਆਂ ਸੀ। ਸੋ ਅਕਾਲੀ ਦਲ ਦੇ ਖੇਮੇ ਵਿੱਚ ਬਹੁਤ ਵੱਡੀ ਖੁਸ਼ੀ ਹੈ। ਅਕਾਲੀ ਦਲ ਨੇ ਪਹਿਲੀ ਜਿੱਤ ਦਰਜ ਕੀਤੀ ਹੈ। ਪੂਰੇ ਪੰਜਾਬ ਦੇ ਵਿੱਚ ਜੋ ਅਕਾਲੀ ਦਲ ਦਾ ਮਾਹੌਲ ਬਣਿਆ ਹੈ।